ਕੋਈ ਸਾ ਜੋ ਕਲਤਖ ਸਾਹਿਬ ਦਾ ਹੁਕਮ ਹੈ ਉਹਨੂੰ ਸਿਰ ਨਵਾ ਕੇ ਮੰਨਣ ਦੀ ਸਾਡੀ ਡਿਊਟੀ ਹੈ ਅਸੀਂ ਉਹਨੂੰ ਮੰਨਾਂਗੇ ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਕਲਤਖ ਸਾਹਿਬ ਤੇ ਉਹ ਚਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇ ਜੋ ਹੋਈਆਂ ਗਲਤੀਆਂ ਨੇ ਉਹਨਾਂ ਦੇ ਖਿਲਾਫ ਉਸ ਸਮੇ ਬੋਲੇ ਨਹੀਂ ਆਵਾਜ਼ ਨਹੀਂ ਚੱਕੀ ਉਹ ਸਾਡੀ ਬਹੁਤ ਵੱਡੀ ਘੁੱਲ ਹੈ ਤੇ ਉਹ ਘੁੱਲ ਬਖਸ਼ਾਉਣ ਲਈ ਅਸੀਂ ਕਲਤਖ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਾ ਹੈਗਾ ਜੋ ਵੀ ਫੈਸਲਾ ਹੋਏਗਾ ਕਲਤਖ ਸਾਹਿਬ ਦੇ ਸਿੰਘ ਸਾਬਾ ਦਾ ਉਹਨੂੰ ਅਸੀਂ ਮੰਨਾਂਗੇ ਢੀਂਸਾ ਸਾਹਿਬ ਜਿਹੜੇ ਉਹ ਤੋਂ ਫੈਸਲੇ ਲੈ ਕੇ ਸੀ ਉਹਦੇ ਲਈ ਤੁਹਾਡੀ ਰਾਏ ਲਈ ਗਈ ਇਸ ਤਰੀਕੇ ਦੇਖੋ ਮੈਂ ਜੋ ਲਿਖ ਕੇ ਦੇਣਾ ਸੀ ਦੇਤਾ ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਅੱਜ ਤਾਂ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ ਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਹੈ ਉਹਨੂੰ ਅਸੀਂ ਮੰਨੀਏ ਅਰ ਢੀਂਸਾ ਸਾਹਿਬ ਜਦੋਂ ਫੈਸਲੇ ਲੈ ਕੇ ਸੀ ਤੁਹਾਨੂੰ ਖੁਸ਼ਾ ਨਹੀਂ ਗਿਆ ਅੱਜ ਮਾਫੀ ਦਾ ਟਾਈਮ ਤੇ ਸਾਰੇ ਇਕੱਠੇ ਕਰ ਲਏ ਦੇਖੋ ਗੱਲ ਨਹੀਂ ਜੇ ਇਹ ਕਾਲ ਤਖਤ ਸਾਹਿਬ ਦਾ ਅਧਿਕਾਰ ਕਿ ਤਰ੍ਹਾਂ ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ ਸੋ ਉਹਨਾਂ ਦੇ ਤਾਂ ਕਿਸੇ ਗੱਲ ਤੇ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਕਦੇ ਨਹੀਂ ਆਂ ਆਪਣੇ ਸੋਚਾਂਗੇ ਅੱਜ ਜੇ ਇਹਦਾ ਸਾਹ ਤਾਂ ਇੱਕ ਬਿਆਨ ਆਇਆ ਕਿ ਕਹਿੰਦੇ ਬਾਤਲ ਪਰਿਵਾਰ ਦਾ ਆਪਣਾ ਡਿਸੀਜਨ ਹੁੰਦਾ ਸੀਗਾ ਉਹ ਕਹਿੰਦੇ ਸਾਡੀ ਆਏ ਨਹੀਂ ਲੈਂਦੇ ਸੀਗੇ ਦੇਖੋ ਗੱਲ ਹੈ ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂ ਮਾਨ ਸਾਹਿਬ ਨੇ ਬਿਲਕੁਲ ਸਹੀ ਨੇ ਪਰ ਅੱਜ ਮੈਂ ਇਸ ਮੌਕੇ ਤੇ ਇਹਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਜੀ ਸਭਾ ਨੇ ਰੁਕੇ ਹੋਏ ਵੀ ਇਹਨਾਂ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ ਕੋਈ ਚਰਚਾ ਨਹੀਂ ਕਰਨੀ ਸੋ ਮੈਂ ਫੈਸਲਾ ਸੁਣਨ ਤੋਂ ਬਾਅਦ ਜੋ ਸਾਨੂੰ ਫੈਸਲਾ ਆਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਲੱਗਦੀ ਹੈ ਯਾਰ ਸਿੰਘ ਸਾਹਿਬ ਆਹ ਕਿਹਦਾ ਪ੍ਰੈਸ਼ਰ ਹੈ ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ ਤੇ ਸਿੰਘ ਸਾਹਿਬ ਆਪ ਜਿਹੜੇ ਨੇ ਸਯੋਗ ਨੇ ਜੋ ਸਹੀ ਫੈਸਲਾ ਕਰਨ ਦੇ ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈਸਾ ਹੈ ਅ ਵਿੱਚ ਕਾਫੀ ਚਰਚਾਵਾ ਚੱਲਦੇ ਰਹੇ ਕਿ ਯਾਰ ਕੋਸ਼ਿਸ਼ ਕੋਈ ਕਰ ਲੇ ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਹੈ ਕੋਸ਼ਿਸ਼ ਕਰਨਾ ਹੋਰ ਚੀਜ਼ ਹੈ ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮਤੇ ਅਨਸਾਰ ਬਹੁਤ ਵਧੀਆ ਫੈਸਲੇ ਕੀਤੇ ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ ਚਾਹੇ ਸਾਨੂੰ ਕੋਈ ਸਜ਼ਾ ਲਾਉਂਦੇ ਨੇ ਕਿਸੇ ਨੂੰ ਲਾਉਂਦੇ ਉਹਨੂੰ ਅਸੀਂ ਅੱਜ ਨੋਆ ਕੇ ਮੰਨਾਂਗੇ ਅੱਜ ਜੋ ਵੀ ਫੈਸਲਾ ਆਏਗਾ ਉਹਨੂੰ ਸਹਿਮਤ ਕਰਾਂਗੇ ਬਿਲਕੁਲ ਬਿਲਕੁਲ ਇਹ ਤਾਂ ਸਹੀ ਹੈ ਇਸ ਤੋਂ ਬਾਅਦ ਅੱਜ ਜਿਹੜਾ ਕਾਲ ਤੱਕ ਤੇ ਨਿਕਾਲ ਲਾਏਗੇ ਮੰਤਰੀ ਕੈਬਨਲ ਮੰਤਰੀ ਸੀ ਉਹਨਾਂ ਨੂੰ ਤਲਬ ਕੀਤਾ ਕਿ ਤਾਂ ਨਾਲ ਜਿਹੜਾ ਤਿੰਨ ਜੱਜਦਾ ਸਹੀ ਉਹਨਾਂ ਨੂੰ ਵੀ ਕਰ ਲਿਆ ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ ਮੈਂ ਮੈਂ ਉਹ ਤੇ ਕੀ ਕਹਿ ਸਕਦਾ ਕਿ ਤੋਂ ਸਿੰਘ ਸਾਹਿਬ ਉਸ ਚੀਜ਼ ਦਾ ਤਾਂ ਸਵਾਲ ਦਾ ਜਵਾਬ ਦੇ ਸਕਦੇ ਆ ਪਰ ਜਿਸ ਤਰ੍ਹਾਂ ਜੁ ਬੁਲਾਇਆ ਗਿਆ ਲੱਗਦਾ ਨਹੀਂ ਦੇਖੋ ਉਹ ਤੇ ਸਿੰਘ ਸਾਹਿਬ ਮਨ ਲੈ ਮੇਰੀ ਗੱਲ ਸੁਣੋ ਇਹ ਸਿੰਘ ਸਾਹਿਬ ਜਿਹੜਾ ਮੈਂ ਦੱਸ ਸਕਦੇ ਨੇ ਵੀ ਕਿਨੂੰ ਕਿਨੂੰ ਕਿਉਂ ਬੁਲਾਇਆ ਗਿਆ ਸੀ ਥੋਨਾ ਕੋ ਗੱਲ ਤਾਂ ਦੱਸ ਸਕਦੇ ਆ ਸਾਨੂੰ ਸੱਦਿਆ ਗਿਆ ਸੀ ਹਾਜ਼ਰ ਆ ਸੋਤਾ ਸਾਹਿਬ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀ ਕਿ ਬਾਦਲ ਜੀ ਨਾਲ ਜਾਂ ਸੁਖੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋਰ ਕੋਈ ਸਾਡੀ ਕੋਈ ਕੋਈ ਰਾਏ